ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਬਈ ਅੱਜ ਤੁਹਾਡੇ ਵਾਸਤੇ ਨਾ ਟਰਾਲੀ ਲਿਆਂਦੀ ਹੈ, ਬਾਈਆਂ ਨੇ ਕਰਨੀ ਹੈ ਵਿਕਾਊ, ਤੇ ਵੱਧ ਆਪਾਂ ਜਾਣਕਾਰੀ ਬਾਈਆਂ ਤੋਂ ਲਵਾਂਗੇ ਤੇ ਆਪਣੀ ਵੀਡੀਓ ਨਾਲ ਜੁੜੇ ਰਹੋ, ਵੱਧ ਤੋਂ ਵੱਧ ਕਰਦੇ ਵੀਡੀਓ ਸ਼ੇਅਰ। ਆ ਜਾਓ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂ ਹਾਂ, ਵਧੀਆ ਵੀਰੇ।
ਠੀਕ ਹੈ ਜੀ। ਤੇ ਪਹਿਲਾਂ ਪਿੰਡ ਦਾ ਤੇ ਜ਼ਿਲ੍ਹਾ ਦਾ ਦਿਓ।
ਪਿੰਡ ਆਪਣਾ ਚੀਮਾ ਵੀ, ਜ਼ਿਲ੍ਹਾ ਬਰਨਾਲਾ ਹੈਗਾ ਜੀ।
ਠੀਕ ਹੈ ਜੀ।
ਹਾਂ ਜੀ ਹਾਂ ਜੀ ਹਾਂ, ਇਹ ਟਰਾਲੀ ਹੈ ਜੀ ਆਪਣੀ।
ਤੇ ਇਹ ਟਰਾਲੀ ਹੈ ਨਾ ਬਾਈ, ਕਿੰਨੇ ਫੁੱਟੀ ਹੈ ਬਾਈ?
ਇਹ 12 6.5 ਟਰਾਲੀ ਹੈ ਵੀਰੇ ਆਪਣੀ।
ਠੀਕ ਆ, 12 6.5 ਟਰਾਲੀ ਹੈ ਬਾਈ ਕਹਿੰਦੇ।
ਹਾਂ ਜੀ ਹਾਂ।
ਤੇ ਕਿੰਨੇ ਹੈ ਕੁਇੰਟਲ ਦੀ ਆ?
ਇਹ 25 ਕੁਇੰਟਲ ਪਲੱਸ weight ਆ ਵੀਰੇ ਇਹਦਾ।
ਠੀਕ ਆ, weight ਹੈਗਾ ਬਾਈ ਕਹਿੰਦੇ 25 ਪਲੱਸ।
ਹਾਂ, 25 ਪਲੱਸ ਸੀ।
ਠੀਕ ਆ। ਤੇ ਜੈਕ ਲੱਗਿਆ ਹੋਇਆ ਹੈ ਵੀ ਹੈ ਨਾ ਬਾਈ?
ਹਾਂ, ਜੈਕ ਹੈਵੀ ਲੱਗਿਆ ਜੀ, 10 ਇੰਚ ਚਾਸੀ ਹੈ ਜੀ।
ਠੀਕ ਆ, ਚਾਸੀ ਚੈੱਕ ਕਰਾ ਦੇ ਤੇ।
ਹਾਂ, ਰੇਲ ਦਾ ਹਿੱਸਾ ਲੱਗਿਆ ਵੀਰੇ।
ਠੀਕ ਆ ਬਾਈ ਜੀ,
ਹਾਂ, ਤੇ 8 ਨੱਟੀ ਹੱਬ ਲੱਗੀ ਵੀ ਆ।
ਹੱਬਾਂ ਚੈੱਕ ਕਰਾ ਦੇ। ਤੇ ਟਾਇਰ ਕਿੰਨੇ ਪੈਸੇ ਪਾਏ ਬਾਈ?
ਟਾਇਰ ਇਹ 40 45 ਪੈਸੇ ਟਾਇਰ ਆ ਵੀਰੇ, ਬੇਦਾਗ ਬਗੈਰ ਕੱਟ ਵਾਲੇ ਆ ਜੀ।
ਠੀਕ ਆ, ਰਿਮ ਵੀ ਵਧੀਆ ਪਿਆ ਨਾ ਬਾਈ, ਕਿਤੋਂ ਪਾਸੇ ਗਲੇ ਵੀ ਨਹੀਂ।
ਹਾਂ ਜੀ ਹਾਂ, ਨਵੇਂ ਰਿਮ ਲੱਗੇ ਵੇ। ਹਾਂ ਜੀ ਹਾਂ।
ਤੇ ਜੇ ਆਪਾਂ ਹੁਣ ਇਹਦੀ ਰੰਗ ਦੀ ਗੱਲ ਕਰੀਏ, ਸਾਰੇ ਮਤਲਬ ਵਧੀਆ ਹੀ ਰੰਗ ਆ ਨਾ ਬਾਈ?
ਹਾਂ ਜੀ ਹਾਂ, ਰੰਗ ਰਾਜੀ ਨਾਲ ਸਾਰਾ ਨਾਲ ਦਾ ਰੰਗ ਹੈ ਜੀ, ਕਿਤੋਂ ਨਹੀਂ ਹੈਗਾ।
ਠੀਕ ਆ, ਕਿਸੇ ਪਾਸੇ ਹੋਰ ਟੱਚਿੰਗ ਨਹੀਂ ਹੋਈ ਵੀ।
ਨਾ ਨਾ ਜੀ, ਜਮੇ ਨਹੀਂ। ਬਾਕੀ ਚਾਰੇ ਬਸ।
ਹਾਂ, ਤੇ ਇੱਕ ਵਾਰ ਚਾਰੇ ਪਾਸੇ ਘੁਮਾ ਦੇ ਤੇ AK47 ਕੰਨੀ ਵੀ ਦਿਖਾ ਦੇ, ਨਵੇਂ ਮਾਡਲ ਦੀ ਆ। ਮਾਡਲ ਜਿਵੇਂ 2023 ਲਿਖਿਆ ਹੋਇਆ ਨਾ ਬਾਈ?
ਹਾਂ ਜੀ, ਤੇਜ਼ ਵੀ ਬਣੀ ਵੀ ਆ ਜੀ ਇਹ।
ਠੀਕ ਆ, 23 ਦੀ ਬਣੀ ਵੀ ਆ।
ਹਾਂ ਜੀ ਹਾਂ।
ਕੀ ਡਿਮਾਂਡ ਕਰਦੇ ਬਾਈ?
ਡਿਮਾਂਡ ਹੀ 245 ਕਰਦੇ ਆ ਵੀਰੇ ਆਪਾਂ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਜੀ।
ਠੀਕ ਆ, ਠੀਕ ਆ, ਹੈਵੀ ਲੱਗੇ ਹੋਏ ਆ ਨਾ ਬਾਈ ਆ ਬੈੱਡ ਬੁੱਡ ਆ ਵਿੱਚੋਂ ਦਿਖਾ ਦੇ ਚਾਦਰ।
ਹਾਂ ਹਾਂ, ਬੈੱਡ ਬੁੱਡ ਪਰ ਹੈਵੀ ਲੱਗਿਆ ਬਾਈ। ਹਾਂ ਹਾਂ, ਚਾਰ ਮਾਮਲਾ ਫਸ ਲੱਗਿਆ ਵੀਰੇ, ਚੈੱਕ ਕਰਾ ਸਕਦੇ ਤੁਸੀਂ ਇੱਥੋਂ ਮਟਾਈ ਫਸ ਦੀ।
ਠੀਕ ਆ, ਪੂਰਾ ਮੋਟਾ ਫਰਸ਼ ਲੱਗਿਆ ਹੋਇਆ, ਆਹ ਚੈੱਕ ਕਰ ਲਓ ਇੱਕ ਵਾਰ।
ਹਾਂ ਜੀ ਹਾਂ, ਪੂਰਾ ਮੋਟਾ ਜੀ।
ਮਤਲਬ ਇੱਕ ਇੱਕ ਵਾਰ ਹੀ ਲਾਇਆ ਹੋਊ ਨਾ ਬਈ ਕਣਕ ਕੁਣਕ ਦੇ ਗੇੜੇ ਇੱਕ ਦੋ ਵਾਰ।
ਹਾਂ ਜੀ ਹਾਂ, ਬਸ ਕਣਕ ਝੋਨੇ ਦੀ ਆ ਬਸ। ਹਾਂ ਜੀ।
ਠੀਕ ਆ। ਤੇ ਪਿੰਡ ਚੀਮਾ 'ਚ ਖੜੀ ਹੈ, ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ। ਇੱਕ ਵਾਰ ਬਾਈ ਨੰਬਰ ਬੋਲ ਦਿਓ।
62848 ਜੀ, 49809।
ਠੀਕ ਆ, ਬਾਈ ਨਾਲ ਕਰ ਸਕਦਾ ਸੰਪਰਕ। ਵੱਧ ਤੋਂ ਵੱਧ ਕਰ ਦਿਓ ਵੀਡੀਓ ਸ਼ੇਅਰ, ਜਿਹੜੇ ਵੀ ਵੀਰ ਨੇ ਲੈਣੀ ਆ ਉਹਦੇ ਤੱਕ ਪਹੁੰਚਾ ਦਿਓ ਜਰੂਰ। ਅੱਜ ਦੀ ਵੀਡੀਓ ਕਿੱਦਾਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।